Welcome students in my YouTube channel. ਹਾਂਜੀ ਬੱਚੇ, ਕਲਾਸ tenth ਦਾ ਜਿਹੜਾ pre board paper ਦੋ ਹਜ਼ਾਰ ਛੱਬੀ ਦਾ ਜੀ, ਉਸ ਦੇ ਵਿੱਚੋਂ ਜਿਹੜੇ ਵੀ ਇੰਪੋਰਟੈਂਟ ਕੁਐਸਚਨ ਨੇ ਉਹ ਮੈਂ ਤੁਹਾਨੂੰ ਕਰਵਾ ਦਿੰਦਾ ਜੀ, ਜਿਹੜੇ ਕੱਲ੍ਹ ਨੂੰ ਤੁਹਾਨੂੰ ਪੇਪਰ ਦੇ ਵਿੱਚ ਆ ਸਕਦੇ ਨੇ ਜੀ। ਠੀਕ ਹੈ ਜੀ। ਸਭ ਤੋਂ ਪਹਿਲਾ ਜਿਹੜਾ ਕੁਐਸਚਨ ਹੈ ਛੱਬੀ ਤੇ ਚਾਰ ਸੌ ਚਾਰ ਦਾ, ਅਸੀਂ ਨੇ ਕੀ ਪਤਾ ਕਰਨਾ? ਐਚਸੀਐਫ ਪਤਾ ਕਰਨਾ ਜੀ। ਉਸ ਨੂੰ ਐਚਸੀਐਫ ਪਤਾ ਕਰਨ ਦੇ ਲਈ ਕੀ ਹੈ, ਸਾਨੂੰ ਛਿਆਨਵੇਂ ਤੇ ਚਾਰ ਸੌ ਚਾਰ ਦੇ ਸਾਨੂੰ ਫੈਕਟਰਜ ਕਰਨੇ ਪੈਣਗੇ। ਛਿਆਨਵੇਂ ਨੂੰ ਅਸੀਂ ਦੋ ਤੇ ਡਿਵਾਈਡ ਕਰ ਦਾਂਗੇ, ਚੌਵੀ ਆ ਜਾਊਗਾ ਜੀ। ਉਸ ਤੋਂ ਬਾਅਦ ਕੀ ਹੈ? ਅਠਤਾਲੀ, ਸੌਰੀ, ਅਠਤਾਲੀ ਬਣ ਜਾਣਾ। ਅਠਤਾਲੀ ਨੂੰ ਦੋ ਤੇ ਡਿਵਾਈਡ ਕਰਾਂਗੇ, ਚੌਵੀ ਬਣ ਜੂਗਾ। ਉਹਨੂੰ ਦੋ ਤੇ ਕਰਕੇ ਬਾਰਾਂ ਬਣ ਜੂ, ਅੱਗੇ ਛੇ, ਅੱਗੇ ਦੋ, ਤਿੰਨ, ਇਸ ਤਰ੍ਹਾਂ ਅਸੀਂ ਬਣਾ ਦਾਂਗੇ। ਐਵੇਂ ਜਿਵੇਂ ਚਾਰ ਸੌ ਚਾਰ ਦੇ ਵੀ ਅਸੀਂ ਫੈਕਟਰਜ ਕਰ ਦਾਂਗੇ। ਦੋ ਤੇ ਡਿਵਾਈਡ ਕਰਾਂਗੇ, ਕਿੰਨਾ ਬਣ ਜਾਣਾ ਸਾਡੇ ਕੋਲ? ਦੋ ਸੌ ਦੋ ਆ ਜਾਣਾ। ਉਸ ਤੋਂ ਬਾਅਦ ਇਹਨੂੰ ਦੋ ਤੇ ਡਿਵਾਈਡ ਕਰਾਂਗੇ, ਸਾਡੇ ਕੋਲ ਇੱਕ ਸੌ ਇੱਕ ਬਣ ਜਾਣਾ। ਇਸ ਤੋਂ ਅੱਗੇ ਫੈਕਟਰਜ ਨਹੀਂ ਬਣਦੇ। ਜਿਹੜਾ ਇਹਨਾਂ ਦੇ ਵਿੱਚੋਂ ਕਾਮਨ ਫੈਕਟਰ ਆ, ਉਹ ਸਾਡੇ ਕੋਲੇ ਕੀ ਬਣ ਜਾਣੇ ਨੇ? ਇਹਨਾਂ ਦੇ ਵਿੱਚ ਦੇਖੋ ਦੋ ਆ ਰਹੇ ਸੀ। ਚਾਰ ਸੌ ਚਾਰ ਦੇ ਜਿਹੜੇ ਫੈਕਟਰ ਬਣਾਏ, ਦੋ ਸਾਡੇ ਕੋਲ ਦੋ ਵਾਰ ਆ ਗਿਆ ਤੇ ਇੱਕ ਇੱਕ ਸੌ ਇੱਕ ਸੌ ਇੱਕ ਹੈ ਜਣੀ। ਉਸ ਤੋਂ ਬਾਅਦ ਜਿਹੜੇ ਦੋ ਪੇਅਰ ਨੇ ਉਹ ਸਾਡੇ ਕੋਲ ਕਾਮਨ ਆਈ ਜਾਣਗੇ। ਉਹ ਇਹਨਾਂ ਦਾ ਕੀ ਹੋ ਜੂ ਸਾਡੇ ਕੋਲ? ਐਚਸੀਐਫ ਹੋ ਜੂ। ਦੇਖੋ ਜੀ, ਛਿਆਨਵੇਂ ਦੇ ਫੈਕਟਰ ਇਸ ਤਰ੍ਹਾਂ ਤੁਸੀਂ ਲਿਖ ਦੇਣੇ ਨੇ, ਦੋ ਇੰਟੂ ਦੋ ਇੰਟੂ ਦੋ ਇੰਟੂ ਤਿੰਨ, ਜਾਣੀ ਦੋ ਦੀ ਪਾਵਰ ਪੰਜ ਇੰਟੂ, ਆਹ ਵਾਲੀ ਚੀਜ਼ ਲਿਖਣ ਦੀ ਸਾਨੂੰ ਜ਼ਰੂਰਤ ਨਹੀਂ, ਇੰਟੂ ਤਿੰਨ, ਤਿੰਨ ਲਿਖ ਦਿਓ, ਸੌਰੀ। ਇਸ ਤੋਂ ਬਾਅਦ ਕੀ ਲਿਖਣਾ? ਦੋ ਦੀ ਦੋ ਦੀ ਪਾਵਰ ਪੰਜ ਇੰਟੂ ਤਿੰਨ ਤੋਂ ਤਿੰਨ। ਤੇ ਉਸ ਤੋਂ ਬਾਅਦ ਜਿਹੜਾ ਚਾਰ ਸੌ ਚਾਰ ਦੇ ਜਿਹੜੇ ਪ੍ਰਾਈਮ ਫੈਕਟਰ ਬਣਾਉਣੇ ਨੇ ਅਸੀਂ ਨੇ, ਚਾਰ ਸੌ ਚਾਰ ਦੇ ਵਾਲੇ ਪ੍ਰਾਈਮ ਫੈਕਟਰ ਲਿਖਤੇ। ਇਹਨਾਂ ਦੇ ਵਿੱਚੋਂ ਜਿਹੜੀ ਸਭ ਤੋਂ ਮਤਲਬ ਸਾਂਝਾ ਸਾਂਝੇ ਗੁਣਨਖੰਡ ਸਭ ਤੋਂ ਛੋਟੀ ਘਾਤ ਲਓ। ਇਹਨਾਂ ਦੇ ਵਿੱਚੋਂ ਕੀ ਹੈ, ਜਿਹੜੀ ਦੋ ਦੀ ਪਾਵਰ ਦੋ ਆ, ਉਹ ਸਭ ਤੋਂ ਛੋਟੀ ਘਾਤ ਆ, ਤਾਂ ਐਚਸੀਐਫ ਕਿੰਨਾ ਬਣ ਜੂ ਸਾਡੇ ਕੋਲ? ਦੋ ਦੀ ਪਾਵਰ ਦੋ, ਯਾਨੀ ਕਿ ਦੋ ਗੁਣਾ ਦੋ ਕਰਕੇ ਕਿੰਨਾ ਜੋ ਆਨਸਰ? ਚਾਰ ਆ ਜੂ। ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਜਿਹੜਾ ਨੈਕਸਟ ਕੁਐਸਚਨ ਆਪਣੇ ਕੋਲ ਹੈਗਾ, ਉਹ ਸਾਡੇ ਕੋਲੇ ਕੀ ਹੈ? ਇਸ ਜਿਹੜੀ ਇਹ ਸਮੀਕਰਨ ਆ, ਇਸ ਦੀ ਅਸੀਂ ਸਿਫਰਾਂ ਪਤਾ ਕਰਨੀਆਂ ਨੇ। ਇਹ ਸਮੀਕਰਨ ਬਣੀ ਹੋਈ ਆ। ਇਸ ਵਾਸਤੇ ਅਸੀਂ ਕੀ ਕਰਾਂਗੇ? T ਦੀ ਸਕੁਏਅਰ ਲਿਖਾਂਗੇ। ਜਿਹੜਾ ਪੰਦਰਾਂ ਦੇ ਉੱਤੇ ਅਸੀਂ ਰੂਟ ਪੰਦਰਾਂ ਲਗਾ ਕੇ ਇਹਦੇ ਉੱਪਰ ਇਸ ਤਰ੍ਹਾਂ ਅਸੀਂ ਸਕੁਏਅਰ ਲਾ ਦਾਂਗੇ, is equal to ਕਿਹਦੇ ਰੱਖ ਲਾਂਗੇ? ਇਸ ਨੂੰ ਅਸੀਂ ਜ਼ੀਰੋ ਦੇ ਬਰਾਬਰ ਰੱਖ ਲਾਂਗੇ। ਇਸ ਤੋਂ ਬਾਅਦ ਅਸੀਂ ਕੀ ਕਰਾਂਗੇ? T minus root ਪੰਦਰਾਂ ਤੇ ਇਸ ਤੋਂ ਬਾਅਦ ਕੀ ਲਿਖਾਂਗੇ? T plus root ਪੰਦਰਾਂ। ਇਹ ਦੋ ਇਹਦੇ ਫੈਕਟਰ ਬਣ ਜਾਣਗੇ। ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਦੇਖੋ ਆਪਾਂ ਨੇ ਕੀ ਕਰਨਾ। ਇਹਨਾਂ ਦੇ ਜਿਹੜੇ ਪ੍ਰਾਈਮ ਫੈਕਟਰ ਨੇ, ਜਦੋਂ t minus root ਪੰਦਰਾਂ ਬਣ ਗਈ ਜਿਹੜੀ t route ਪੰਦਰਾਂ ਮਾਈਨਸ ਦਾ ਸੀ, is equal to zero ਰੱਖ ਦਿਓ। T ਦੀ ਵੈਲਿਊ ਕਿੰਨੀ ਬਣ ਜਾਣੀ ਸਾਡੇ ਕੋਲੇ? ਰੂਟ ਪੰਦਰਾਂ। ਤੇ ਦੂਸਰੇ ਪਾਸੇ t plus root ਪੰਦਰਾਂ ਸੀ, ਇਸ ਨੂੰ is equal to zero ਰੱਖ ਦਿਓ। T ਕਿੰਨਾ ਹੋ ਜੂ? ਪਲੱਸ ਮਾਈਨਸ ਦਾ ਰੂਟ ਪੰਦਰਾਂ ਸਾਡੇ ਕੋਲ ਆਨਸਰ ਆ ਜਾਊਗਾ। ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਅਗਲਾ ਕੀ ਹੈ? ਇਸ ਦੀ ਸਿਫਰਾਂ ਅਸੀਂ ਲਿਖਤੀਆਂ।
ਹੁਣ ਸਾਡੇ ਕੋਲੇ ਪੈਨ ਨੂੰ ਠੀਕ ਹੋਣ ਦੀ ਸੰਭਾਵਨਾ, ਜਾਣੀ ਕਿ ਸਾਡੇ ਕੋਲੇ ਕੁੱਲ ਪੈਨਾਂ ਦੀ ਜਿਹੜੀ ਗਿਣਤੀ ਆ, ਖਰਾਬ ਪੈਨਾਂ ਦੀ ਗਿਣਤੀ ਸਾਡੇ ਕੋਲੇ ਕਿੰਨੀ ਆ? ਬਾਰਾਂ। ਅਤੇ ਚੰਗੇ ਪੈਨਾਂ ਦੀ ਗਿਣਤੀ ਕਿੰਨੀ ਹੈ ਸਾਡੇ ਕੋਲ? ਇੱਕ ਸੌ ਬੱਤੀ। ਅਤੇ ਕੁੱਲ ਪੈਨਾਂ ਦੀ ਗਿਣਤੀ ਕਿੰਨੀ ਬਣ ਗਈ? ਇੱਕ ਸੌ ਚੁਤਾਲੀ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਇਸ ਦੀ ਸੰਭਾਵਨਾ ਕੱਢਣ ਦੇ ਲਈ ਅਸੀਂ ਸੰਭਾਵਨਾ ਕਿਹਦੀ ਪਤਾ ਕਰਨੀ ਆ? ਠੀਕ ਪੈਨ ਹੋਣ ਦੀ। ਠੀਕ ਪੈਨ ਹੋਣ ਦੀ ਸੰਭਾਵਨਾ ਕੀ ਹੈ? ਠੀਕ ਪੈਨ ਸਾਡੇ ਕੋਲ ਇੱਕ ਸੌ ਬੱਤੀ ਬਟੇ ਇੱਕ ਸੌ ਚੁਤਾਲੀ। ਹੁਣ ਇੱਕ ਸੌ ਬੱਤੀ ਹੈ ਜਿਹੜਾ, ਇੱਕ ਸੌ ਬੱਤੀ ਹੈ ਜਿਹੜਾ, ਉਹ ਸਾਡੇ ਕੋਲੇ ਬਾਰਾਂ 'ਤੇ ਡਿਵਾਈਡ ਕਰ ਦੇਣਾ ਇਸ ਨੂੰ। ਐਵੇਂ ਜਿਵੇਂ ਇੱਕ ਸੌ ਚੁਤਾਲੀ ਨੂੰ ਵੀ ਅਸੀਂ ਬਾਰਾਂ 'ਤੇ ਡਿਵਾਈਡ ਕਰ ਦੇਣਾ ਦੋਨਾਂ ਨੂੰ। ਜਦੋਂ ਇਹਨਾਂ ਨੂੰ ਬਾਰਾਂ 'ਤੇ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ ਆਨਸਰ ਆ ਜੂ ਗਿਆਰਾਂ। ਇਹਨਾਂ ਨੂੰ ਬਾਰਾਂ 'ਤੇ ਡਿਵਾਈਡ ਕਰਾਂਗੇ ਤਾਂ ਸਾਡੇ ਕੋਲ ਆਨਸਰ ਕਿੰਨਾ ਆ ਜਾਊਗਾ? ਬਾਰਾਂ। ਇਹਦਾ ਮਤਲਬ ਗਿਆਰਾਂ ਬਟੇ ਬਾਰਾਂ ਇਹਦਾ ਸਹੀ ਸਾਡੇ ਕੋਲੇ ਆਨਸਰ ਬਣ ਜਾਊਗਾ। ਉਸ ਤੋਂ ਬਾਅਦ ਆ ਏ ਪੀ ਦੱਸੀ ਹੋਈ ਆ। ਇਸ ਦੇ ਵਿੱਚ ਅਸੀਂ ਜਾਂਚ ਕਰਨਾ ਵੀ ਜਿਹੜਾ ਤਿੰਨ ਸੌ ਇੱਕ ਆ, ਇਸ ਏ ਪੀ ਦਾ ਕਿਹੜਾ ਪਦ ਆ। ਮਤਲਬ ਇਹਨਾਂ ਦੇ ਵਿੱਚ ਅਸੀਂ ਜਾਂਚ ਕਰਨਾ ਵੀ ਏ ਪੀ ਦਾ ਇਹ ਕਿੰਨਵਾਂ ਪਦ ਆ। ਸਭ ਤੋਂ ਪਹਿਲਾਂ A the value ਕਿੰਨੀ ਲਿਖਾਂਗੇ ਅਸੀਂ? ਪੰਜ। ਉਸ ਤੋਂ ਬਾਅਦ ਅਸੀਂ D ਕੱਢ ਲੈਣਾ, ਗਿਆਰਾਂ ਦੇ ਵਿੱਚੋਂ ਪੰਜ ਮਾਈਨਸ ਕਰ ਦੇਣਾ, ਕਿੰਨਾ ਰਹਿ ਗਿਆ ਸਾਡੇ ਕੋਲ? ਛੇ। ਉਸ ਤੋਂ ਬਾਅਦ ਏ ਐਨ ਦੀ ਵੈਲਿਊ ਸਾਨੂੰ ਕਿੰਨੀ ਦੱਸੀ ਹੋਈ ਹੈ? ਤਿੰਨ ਸੌ ਇੱਕ ਹੈ। ਉਸ ਤੋਂ ਬਾਅਦ ਅਸੀਂ ਫਾਰਮੂਲਾ ਲਾ ਦਾਂਗੇ ਏ ਐਨ ਦਾ, A plus n minus ਇੱਕ D is equal to ਕਿੰਨਾ ਰੱਖ ਲਾਂਗੇ ਜੀ? ਤਿੰਨ ਸੌ ਇੱਕ ਦੇ ਨੂੰ ਬਰਾਬਰ ਰੱਖ ਲਾਂਗੇ। A ਦੀ ਵੈਲਿਊ ਕਿੰਨੀ ਹੈ ਸਾਡੇ ਕੋਲੇ? ਪੰਜ ਭਰ ਦਾਂਗੇ, n minus ਇੱਕ, ਕਿਉਂਕਿ n ਦੀ ਵੈਲਿਊ ਅਸੀਂ ਲੱਭਣੀ ਆ। ਉਸ ਤੋਂ ਬਾਅਦ d ਦੀ ਵੈਲਿਊ ਹੈ ਜਿਹੜੀ, ਉਹ ਸਾਡੇ ਕੋਲੇ ਛੇ ਥੀ, ਬਰਾਬਰ ਕਿੰਨਾ ਰੱਖਾਂਗੇ ਅਸੀਂ? ਤਿੰਨ ਸੌ ਇੱਕ ਦੀ। ਜਿਹੜਾ ਪੰਜ ਹੈ, ਇਹ ਤਿੰਨ ਸੌ ਇੱਕ ਦੇ ਵਿੱਚੋਂ ਜਾ ਕੇ ਮਾਈਨਸ ਹੋ ਜਾਣਾ, n minus ਇੱਕ ਇੰਟੂ ਛੇ। ਤਿੰਨ ਸੌ ਇੱਕ ਤੋਂ ਪੰਜ ਮਾਈਨਸ ਕਰਾਂਗੇ ਜਦੋਂ, ਸਾਡੇ ਕੋਲ ਕਿੰਨਾ ਰਹਿ ਜਾਣਾ? ਦੋ ਸੌ ਚੁਰਾਨਵੇਂ ਕੁਛ ਬਚ ਜਾਣਾ। ਠੀਕ ਹੈ ਜੀ। ਪੰਜ ਉਹਦੇ ਵਿੱਚੋਂ ਮਾਈਨਸ ਨਾ, ਦੋ ਸੌ ਚੁਰਾਨਵੇਂ ਨਹੀਂ, ਸੌਰੀ, ਚਾਰ ਦੋ ਸੌ ਛਿਆਨਵੇਂ ਰਹਿ ਜਾਣਾ। ਠੀਕ ਹੈ ਜੀ, ਦੋ ਸੌ ਛਿਆਨਵੇਂ ਰਹਿ ਗਿਆ। ਅਤੇ ਉਸ ਤੋਂ ਬਾਅਦ ਜਿਹੜਾ ਛੇ ਆਪਣੇ ਕੋਲੇ ਡਿਵਾਈਡ ਦੇ ਵਿੱਚ, ਉਸ ਦੇ ਦੋ ਸੌ ਛਿਆਨਵੇਂ ਦੇ ਡਿਵਾਈਡ ਚਲਾ ਜਾਊ, ਜਿਹੜੀ n minus ਇੱਕ ਦੋ ਸੌ ਛਿਆਨਵੇਂ ਡਿਵਾਈਡ ਦੇ ਵਿੱਚ ਛੇ ਵਗ ਜੂ। ਛੇ ਨਾਲ ਇਹਨੂੰ ਡਿਵਾਈਡ ਕਰ ਦਾਂਗੇ। ਠੀਕ ਹੈ ਜੀ। ਜਦੋਂ ਡਿਵਾਈਡ ਕਰਾਂਗੇ, ਛੇ ਚੌਕਾ ਚੌਵੀ, ਚੌਵੀ ਤੇ ਪੰਜ ਬਚ ਗਿਆ, ਅੱਠ ਸੱਤ ਨਹੀਂ, ਛੇ ਤੇ ਇਹਨੂੰ ਡਿਵਾਈਡ ਕਰਨਾ। ਠੀਕ ਹੈ ਜੀ। ਜਿਸ ਤਰ੍ਹਾਂ ਦੇਖੋ, ਜਦੋਂ ਇਹਨੂੰ ਅਸੀਂ ਬਾਈ ਦੋ ਨੌਂ ਛੇ ਨੂੰ ਛੇ ਤੇ ਡਿਵਾਈਡ ਕਰਾਂਗੇ, ਦੇਖੋ ਚਾਰ ਛੇ ਚੌਵੀ ਬਣ ਜਾਣਾ ਤੇ ਪੰਜ ਰਹਿ ਗਿਆ ਤੇ ਛੇ। ਹੁਣ ਨੌ ਛੇ ਚੁਰੰਜਾ, ਨੌ ਤੇ ਜਾ ਰਿਹਾ, ਯਾਨੀ ਕਿ ਉਣੰਜਾ ਕੁਛ ਸਾਡੇ ਕੋਲੇ ਬਚ ਰਿਹਾ। ਉਣੰਜਾ ਪੁਆਇੰਟ ਪੁਆਇੰਟ ਆ ਜਾਣਾ, ਦੋ ਵੱਜ ਜਾਣਾ, ਇਸ ਤੋਂ ਬਾਅਦ ਜ਼ੀਰੋ ਲਾ ਦੇਣਾ, ਤਿੰਨ ਛੇ ਅਠਾਰਾਂ, ਉਣੰਜਾ ਪੁਆਇੰਟ ਤਿੰਨ ਲਗਾ ਦੇਣਾ। N minus ਇੱਕ is equal to ਉਣੰਜਾ ਪੁਆਇੰਟ ਤਿੰਨ। ਉਸ ਤੋਂ ਬਾਅਦ ਜਿਹੜਾ ਇੱਕ ਆ, ਉਹ ਦੂਸਰੀ ਸਾਈਡ ਜਾ ਕੇ ਐਡ ਹੋ ਜਾਣਾ, ਯਾਨੀ n ਦੀ ਵੈਲਿਊ ਉਣੰਜਾ ਪੁਆਇੰਟ ਇੱਕ ਤਿੰਨ ਪਲੱਸ ਇੱਕ। ਜਦੋਂ ਇਹਨੂੰ ਜੋੜ ਦਾਂਗੇ, ਕਿੰਨੀ ਬਣ ਜਾਣੀ? ਉਣੰਜਾ ਪੁਆਇੰਟ ਪੰਜਾਹ ਪੁਆਇੰਟ ਤਿੰਨ ਬਣ ਜਾਣਾ ਇਹਦਾ ਆਨਸਰ, ਜਾਣੀ ਕਿ ਇਸ n ਦੀ ਵੈਲਿਊ ਪੰਜਾਹ ਪੁਆਇੰਟ ਤਿੰਨ ਬਣ ਜਾਣੀ ਆ। ਉਸ ਤੋਂ ਬਾਅਦ ਐਂਡ ਦੇ ਵਿੱਚ ਅਸੀਂ ਜਾ ਕੇ ਲਿਖ ਦੇਣਾ, ਦੇਖੋ n ਜਿਹੜਾ ਉਹ ਇਸ ਤਰ੍ਹਾਂ ਓਵਰ ਦੇ ਵਿੱਚ ਆ ਗਿਆ, n ਇੱਕ, n ਦਾ ਮੁੱਲ ਨਾ ਲਿਖਣਾ, n ਇੱਕ ਪੂਰਨ ਅੰਕ ਨਹੀਂ ਹੈ, ਇਸ ਕਰਕੇ ਇਹ n ਦੀ ਜਿਹੜੀ ਪ੍ਰਕਿਰਤੀ ਹੈ ਪੂਰਨ ਅੰਕ ਨਹੀਂ ਹੈ, ਇਸ ਕਰਕੇ ਇਹ ਪੀ ਦਾ ਪਦ ਨਹੀਂ ਹੋ ਸਕਦਾ, ਇਸ ਇਸ ਲਈ ਇਹ ਪੀ ਦਾ ਪਦ ਨਹੀਂ ਹੋ ਸਕਦਾ। ਉਸ ਤੋਂ ਬਾਅਦ ਵਿੱਚ ਇਹ ਅਗਲਾ ਹੈਗਾ ਆਪਣੇ ਕੋਲ ਸੀਕੈਂਟ ਏ। ਸਾਡੇ ਕੋਲ ਇਹ ਵਾਲਾ ਫਾਰਮੂਲਾ ਦੱਸਿਆ ਹੈ, secant A one minus sin A, ਠੀਕ ਹੈ ਜੀ। ਸੀਕੈਂਟ ਏ ਕਿਹਦੇ ਇਕੁਅਲ ਆ? ਹੁਣ ਦੇਖੋ, ਇਹ ਫਾਰਮੂਲਾ ਹੁੰਦਾ, ਸੀਕੈਂਟ ਏ ਨੂੰ ਕੀ ਕਰਾਂਗੇ ਅਸੀਂ? ਵਨ ਬਾਈ cos ਲਿਖ ਦਾਂਗੇ, ਵਨ ਮਾਈਨਸ sin A, ਤੇ ਸੀਕੈਂਟ ਦਾ ਫਾਰਮੂਲਾ ਕੀ ਲਾਵਾਂਗੇ? ਵਨ ਬਾਈ cos A। Tan the formula ਕੀ ਲਾਵਾਂਗੇ? sin ਬਟੇ cos A, ਠੀਕ ਹੈ ਜੀ। ਉਸ ਤੋਂ ਬਾਅਦ ਕੀ ਇਹਨਾਂ ਦਾ ਐਲਸੀਐਮ ਆ ਜਾਣਾ ਸਾਡੇ ਕੋਲੇ cos A। ਇੱਕ ਵਾਰ ਆਪਾਂ ਨੀਚੇ ਤੁਹਾਨੂੰ ਇੱਕ ਵਾਰ ਦਿਖਾਈ ਦੇਣੇ। ਦੇਖੋ, ਸੀਕੈਂਟ ਨੂੰ ਅਸੀਂ ਨੇ ਕੀ ਕਰਿਆ? ਵਨ ਬਾਈ cos ਕਰਤਾ, ਵਨ ਮਾਈਨਸ sin ਰੱਖ ਲਿਆ, ਇਹਨੂੰ ਵਨ ਮਾਈਨਸ cos ਕਰਤਾ। ਉਸ ਤੋਂ ਬਾਅਦ ਇਹਨਾਂ ਦੋਨਾਂ ਦੇ ਅਸੀਂ cos LCM ਲੈ ਲਾਂਗੇ, ਨੀਚੇ ਵਨ ਪਲੱਸ sin same ਰਹਿ ਜਾਊਗਾ, ਠੀਕ ਹੈ ਜੀ। ਉਸ ਤੋਂ ਬਾਅਦ ਬਰੈਕਟਾਂ ਨੂੰ ਥੋੜ੍ਹਾ ਜਿਹਾ ਸਰਲ ਕਰ ਲਿਆ, ਇਹ ਵਨ ਪਲੱਸ sin ਆ ਜਿਹੜਾ ਉੱਪਰ ਚਲਾ ਗਿਆ, ਉਹਦੇ ਨੀਚੇ ਆ ਗਿਆ, ਠੀਕ ਹੈ ਜੀ। ਉੱਪਰ ਸਾਡੇ ਕੋਲ ਇੱਕ ਆਇਡੈਂਟੀਟੀ ਬਣ ਜਾਣੀ ਹੈ ਵਨ ਪਲੱਸ ਸਾਈਨ ਤੇ ਵਨ ਮਾਈਨਸ ਸਾਈਨ ਦੀ। ਕੀ ਫਾਰਮੂਲਾ ਬਣ ਜਾਣਾ? ਵਨ ਪਲੱਸ ਸਾਈਨ ਨੂੰ ਅਸੀਂ ਇਕੱਠੇ ਕਰਤਾ, cos ਨੂੰ cos ਨੂੰ ਮਲਟੀਪਲਾਈ ਕਰਕੇ ਕੀ ਕਰ ਲਿਆ? Cos ਦੀ ਸਕੁਏਅਰ ਬਣਾਤਾ। ਉਸ ਤੋਂ ਬਾਅਦ ਆਇਡੈਂਟੀਟੀ ਬਣ ਰਹੀ ਹੈ, ਉੱਪਰ a b ਆ ਰਿਹਾ, a b ਬਣ ਰਿਹਾ। ਫਾਰਮੂਲਾ ਕੀ ਆ? ਇੱਕ ਦੀ ਸਕੁਏਅਰ ਮਾਈਨਸ ਸਾਈਨ ਦੀ ਸਕੁਏਅਰ ਬਣਾਤਾ। ਇੱਕ ਮਾਈਨਸ ਸਾਈਨ ਸਕੁਏਅਰ ਕਿਹਦੇ ਇਕੁਅਲ ਹੁੰਦਾ ਸਾਡੇ ਕੋਲ? ਇਸ ਤੋਂ ਬਾਅਦ ਫਾਰਮੂਲਾ ਅਪਲਾਈ ਕਰ ਦਿੰਦਾ, cos square a, ਨੀਚੇ ਵੀ cos square a, ਕੱਟਣ ਤੋਂ ਬਾਅਦ ਆਨਸਰ ਕਿੰਨਾ ਆ ਜਾਣਾ? ਵਨ ਆ ਜਾਣਾ, ਯਾਨੀ ਇਸ ਦਾ ਆਨਸਰ ਅਸੀਂ ਵਨ ਕੱਢ ਦੇਣਾ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਉਸ ਤੋਂ ਬਾਅਦ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅਗਲਾ ਕਰਵਾ ਦਾਂਗੇ। ਮੇਨ ਮੇਨ ਇੰਪੋਰਟੈਂਟ ਕੁਐਸਚਨ ਨੇ, ਇਹ ਤੁਹਾਨੂੰ ਪੇਪਰ ਦੇ ਵਿੱਚ ਆਉਣਗੇ, ਠੀਕ ਹੈ ਜੀ। ਹਾਂਜੀ ਬੱਚੇ, ਧੰਨਵਾਦ।